ਬਾਹਰ ਦਾ ਭਾਈ ਸਵੇਰੇ ਫੋਨ ਆਇਆ ਹੈਗਾ ਮੈਨੂੰ ਉਹਨਾਂ ਦਾ ਕਿ ਸ਼- ਦੁਕਾਨ ਦੇ ਸ਼ਟਰ ਤੋੜੇ ਹੋਏ ਆ। ਜਦੋਂ ਆ ਕੇ ਦੇਖਿਆ ਤਾਂ ਖਲਾਰਾ ਪਿਆ ਹੋਇਆ। ਮੰਗ ਇਹੀ ਹੈ ਸਰ, ਜੋ ਨੁਕਸਾਨ ਹੋਇਆ, ਜਿਹੜਾ ਨੂੰ ਵੀ ਕੀਤਾ ਨੁ- ਨੁਕਸਾਨ, ਉਹਨਾਂ ਤੇ ਨਕੇਲ ਕੱਸੀ ਜਾਵੇ। ਪਾਸਪੋਰਟ, ਲਾਇਸੈਂਸ ਇਹ ਕੰਮ ਹੈਗਾ ਆ ਤੇ ਬਾਕੀ ਕੈਸ਼ ਸੀਗਾ ਪਿਆ ਥੋੜਾ ਬਹੁਤਾ, ਉਹ ਵੀ ਲੈ ਗਏ। ਇੱਕ ਰਾਤ ਦੇ ਵਿੱਚ ਉਹਨਾਂ ਨੇ ਦੋ ਇਕੱਠੀਆਂ ਸ਼ੋਪਾਂ ਤੇ ਚੋਰੀ ਕੀਤੀ ਹੋਈ ਵੈਸੇ ਉਹਨੂੰ, ਇੱਕ ਗਲੀ 'ਚ ਇੱਕ ਬਾਹਰ।
ਕੀ ਨਾਮ ਹੈ ਭਾਜੀ?
ਸ਼ਿਵਦਿਆਲ।
ਅਹ ਕਿਹੜੀ ਮਾਰਕੀਟ ਹੈ?
ਇਹ ਜਲੰਧਰ ਰੋਡ ਆ।
ਤੇ ਕੀ ਵਾਰਦਾਤ ਹੋਈ?
ਹਾਂਜੀ, ਉਹ ਸਾਡਾ ਮਨੀ ਟ੍ਰਾਂਸਫਰ ਦਾ ਕੰਮ ਹੈਗਾ, ਰੋਇਲ ਮਨੀ ਐਕਸਚੇਂਜ ਨਾਮ ਆ।
ਕੀ ਵਾਰਦਾਤ ਕੀ ਹੋਈ?
ਬਾਹਰ ਤੋਂ ਤਾਂ ਸਾਨੂੰ ਫੋਨ ਹੀ ਗਿਆ, ਕਹਿੰਦੇ ਤੁਹਾਡੀ ਦੁਕਾਨ ਦਾ ਸ਼ਟਰ ਇੱਥੋਂ ਚੱਕਿਆ ਪਿਆ, ਟੁੱਟਾ ਪਿਆ। ਤੇ ਉਸ ਤੋਂ ਬਾਅਦ ਫਿਰ ਅਸੀਂ ਆ ਗਏ ਇੱਥੇ, ਆ ਕੇ ਦੇਖਿਆ ਤਾਂ ਹਾਲਾਤ ਬਣੇ ਹੋਏ ਸੀ ਮੂਹਰੇ।
ਕਿੰਨਾ ਕੁ ਨੁਕਸਾਨ ਆ ਗਿਆ?
ਨੁਕਸਾਨ ਤਾਂ ਹੁਣ ਮੈਡਮ ਨੂੰ ਜਾ ਕੇ ਫੇਰੇ ਪਤਾ ਲੱਗੂਗਾ ਕਿੰਨਾ ਕੁ ਸੀ, ਕੀ ਹੋਇਆ। ਉਧਰੋਂ ਡੀਵੀਡੀਆਰ ਵਗੈਰਾ ਸਾਡੇ ਲੈ ਗਏ, ਉਹ ਕੁਆਇਨ ਵਗੈਰਾ ਪਏ ਉਹ ਸੀਗੇ, ਚਾਂਦੀ ਦੇ ਸੀ, ਉਹ ਵੀ ਲੈ ਗਏ ਛੱਕੇ। ਬਾਕੀ
ਕਰੰਸੀ ਦਾ ਕੰਮ ਆ ਤੁਹਾਡਾ ਵੈਸਟਰਨ ਯੂਨੀਅਨ ਦਾ ਤੇ ਕਰੰਸੀ
ਨਾ ਮਨੀ ਟ੍ਰਾਂਸਫਰ ਦਾ ਹੀ ਆ ਜਿਹੜਾ ਵੈਸਟਰਨ ਯੂਨੀਅਨ ਹੋ ਗਈ ਆ ਇਹ।
ਸਿਰਫ ਵੈਸਟਰਨ ਯੂਨੀਅਨ ਦਾ। ਕਿਹਦਾ ਦੇ ਦਿਓ ਕਿ ਤੋਂ, ਅਹ, ਵੱਧ ਤੋਂ ਵੱਧ ਅੱਧਾ ਕਿਲੋਮੀਟਰ ਹੀ ਥਾਣਾ ਹੈ।
ਹਾਂਜੀ, ਉਹ ਨਾਲ ਹੀ ਤਾਂ ਹੈਗਾ ਥਾਣਾ ਜੀ।
ਨਾਲ ਹੀ ਥਾਣਾ, ਥਾਣੇ ਦੇ ਨਾਲ ਹੀ ਅਹ, ਤੁਹਾਡੇ ਪੰਜਾਬ ਨੈਸ਼ਨਲ ਬੈਂਕ ਆ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ।
ਹਾਂਜੀ, ਆ ਕੋਈ ਪਤਾ ਨਹੀਂ ਲੱਗਦਾ ਜੀ।
ਸਰ, ਕੀ ਨਾਮ?
Gaurav Kumar.
ਅਹ, ਕਿੱਥੇ ਦੁਕਾਨ ਹੈ ਤੁਹਾਡੀ?
Jalandhar road near P N B bank, Hoshiarpur.
ਕੀ ਵਾਰਦਾਤ ਕੀ ਹੋਈ?
ਬਾਹਰ ਦਾ ਭਾਈ ਸਵੇਰੇ ਫੋਨ ਆਇਆ ਹੈਗਾ ਮੈਨੂੰ ਉਹਨਾਂ ਦਾ ਕਿ ਸ਼- ਦੁਕਾਨ ਦੇ ਸ਼ਟਰ ਤੋੜੇ ਹੋਏ ਆ। ਜਦੋਂ ਆ ਕੇ ਦੇਖਿਆ ਤਾਂ ਖਲਾਰਾ ਪਿਆ ਹੋਇਆ।
ਕਿੱਦਾਂ ਦੇ ਦਿਓ ਕਿ ਤੋਂ ਅੱਧਾ ਕਿਲੋਮੀਟਰ ਥਾਣਾ ਹੈ ਤੇ ਨਾਲ ਹੀ ਮੇਨ ਬ੍ਰਾਂਚ ਪੀਐਨਬੀ ਦੀ ਹੈ, ਤੇ ਨਾਲ ਲੱਗਦੀ ਕੰਧ ਐਡੀ ਵੱਡੀ ਚੋਰੀ ਹੋਣੀ ਹੈ।
ਭਾਈ ਉਹ ਨਾਲ ਜਿਹੜੀ ਆ ਕੰਧ ਪਿੱਛੇ ਦੇ ਨਾਲ ਬੈਂਕ ਦੀ ਕੰਧ ਹੈ, ਤਾਂ ਵੀ ਦੇਖ ਲਓ ਕੋਈ ਖੌਫ ਨਹੀਂ ਹੈਗਾ ਚੋਰਾਂ ਨੂੰ।
ਪੁਲਿਸ ਪ੍ਰਸ਼ਾਸਨ ਨੂੰ ਕਿੱਦਾਂ ਦੇ ਦਿਓ? ਆਈ ਪੁਲਿਸ ਇੱਥੇ?
ਹਾਂਜੀ, ਆਈ ਹੈ, ਕਰਕੇ ਗਏ ਚੈੱਕ, ਸਾਰਾ ਕੁਝ ਲੱਗਦਾ ਹੈ, ਕਰਨਗੇ।
ਕੀ ਕਹਿਣਾ ਉਹਨਾਂ ਦਾ?
ਉਹ ਤਾਂ ਕਹਿੰਦੇ ਅਸੀਂ ਜਲਦ ਤੋਂ ਜਲਦ ਚੋਰ ਜਿਹੜੇ ਵੀ ਹੈਗੇ ਫੜਾਂਗੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਸਰ, ਜੋ ਨੁਕਸਾਨ ਹੋਇਆ, ਜਿਹੜਾ ਨੂੰ ਵੀ ਕੀਤਾ ਨੁ- ਨੁਕਸਾਨ, ਉਹਨਾਂ ਤੇ ਨਕੇਲ ਕੱਸੀ ਜਾਵੇ।
ਕੀ ਕਰੰਸੀ ਵਗੈਰਾ ਵੀ ਹੈ? ਤੁਸੀਂ ਮਨੀ ਐਕਸਚੇਂਜ ਦਾ ਕੰਮ ਕਰਦੇ ਹੋ?
ਸਰ, ਸਾਡਾ western money MoneyGram, Ria, passport, licence ਇਹ ਕੰਮ ਹੈਗਾ ਆ ਤੇ ਬਾਕੀ ਕੈਸ਼ ਸੀਗਾ ਪਿਆ ਥੋੜਾ ਬਹੁਤਾ, ਉਹ ਵੀ ਲੈ ਗਏ।
ਕਿੰਨਾ ਨੁਕਸਾਨ ਆਇਆ ਤੁਹਾਡਾ?
ਸੋ ਮੋਟਾ ਮੋਟਾ ਸੱਠ ਸੱਤਰ ਹਜ਼ਾਰ ਤਾਂ ਹੈਗਾ, ਬਾਕੀ ਆਹ ਦਾ ਜੋ ਤੋੜ ਭੰਨ ਕਰਕੇ ਇਹਦਾ ਲੱਗ ਹੀ ਜਾਣਾ ਜੀ।
ਕੋਈ ਸੀਸੀਟੀਵੀ ਵਗੈਰਾ, ਕੋਈ ਵੀਡੀਓ?
ਉਹ ਸਭ ਕੋ ਕੈਮਰੇ ਕੁਮਰੇ ਨਾਲ ਹੀ ਲੱਗੇ। ਇੱਕ ਰਾਤ ਦੇ ਵਿੱਚ ਉਹਨਾਂ ਨੇ ਦੋ ਇਕੱਠੀਆਂ ਸ਼ੋਪਾਂ ਤੇ ਚੋਰੀ ਕੀਤੀ ਹੋਈ ਵੈਸੇ ਉਹਨੂੰ, ਇੱਕ ਗਲੀ 'ਚ ਇੱਕ ਬਾਹਰ।
ਜੀ ਸਰ, ਰਾ ਜਿਹੜੀਆਂ ਚੋਰੀਆਂ ਹੋਈਆਂ, ਕੀ ਮੈਟਰ ਹੋਇਆ ਸਰ ਇਹ?
ਇੱਕ ਘੰਟਾ ਘਰ ਤੋਂ ਜਲੰਧਰ ਰੋਡ ਤੇ ਦੋ ਸ਼ਾਪਸ ਨੇ, ਰਾਇਲ ਮਨੀ ਐਕਸਚੇਂਜ ਤੇ ਯੂਨੀਕ ਐਂਟਰਪ੍ਰਾਈਜ਼ਸ। ਇਹ ਦੋ ਦੁਕਾਨਾਂ ਤੇ ਚੋਰੀਆਂ ਹੋਈਆਂ ਤੇ ਬਾਕੀ ਹੁਣ ਸਾਡੀ ਟੀਮ ਇੱਥੇ ਪਹੁੰਚ ਗਈ ਹੈ। ਅਸੀਂ ਕੈਮਰਾ ਚੈੱਕ ਕਰਦੇ ਹਾਂ, ਬਾਕੀ ਸੋਰਸਸ ਲਾਉਂਦੇ ਹਾਂ ਤੇ ਜਿੱਦਾਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਂਦੀਆਂ, ਜਲਦੀ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕੋਈ ਸਾਹਮਣੇ ਕਿੰਨੀਆਂ ਦੁਕਾਨਾਂ ਤੇ ਸਰ ਜਿਹੜੀ ਬੇਸਿਕਲੀ ਚੋਰੀ ਹੋਈ ਹੈ?
ਦੋ ਦੁਕਾਨਾਂ ਤੇ ਸਾਹਮਣੇ ਆਈ ਹੈ।
ਕਾਹਦੀਆਂ ਦੁਕਾਨਾਂ ਸੀ ਸਰ?
Money exchange.
ਤੇ ਸਰ, ਕੁਝ ਮਾਲਕ ਇਹਨਾਂ ਦੇ ਜਿਹੜੇ ਆ ਗਏ?
ਉਹਨਾਂ ਨਾਲ ਹੋ ਰਿਹਾ ਜੀ, ਕੰਟੈਕਟ ਹੋ ਰਿਹਾ ਟੀਮ ਨੂੰ।
ਤੇ ਕੋਈ ਅਗਲੀ ਤਫਤੀਸ਼ ਕੋਈ ਸਾਹਮਣੇ ਆਇਆ ਸਰ ਜਿਹੜੀ?
ਬਸ ਸਟਾਰਟ ਕਰਤੀ ਹੈ, ਜਿੱਦਾਂ ਹੀ ਸਾਹਮਣੇ ਆਉਂਦਾ ਸਾਨੂੰ ਦੱਸ ਦਿੰਦੇ।